ਇੰਨੀ ਕੁ ਤੁਸੀਂ ਰਿੱਧੀ ਸਿੱਧੀ ਹਾਸਲ ਕਰ ਲਓ ਵੀ ਤੁਸੀਂ ਕੁਝ ਵੀ ਕਹੋ ਤੇ ਉਹ ਪ੍ਰਗਟ ਹੋ ਜਾਏ।
ਉਸਰੇ ਹੋਣ ਤੇ ਮੋਤੀ ਜੜੇ ਹੋਣ, ਇੱਕ ਕਲਪਨਾ ਕੀਤੀ ਭਾਵੇਂ ਇਦਾਂ ਦਾ ਵੀ ਮੇਰੇ ਕੋਲ ਕਾਰੋਬਾਰ ਹੋਵੇ। ਤੇ ਜੇ ਤੁਸੀਂ ਉਸਰ ਲਓ ਜਾਂ ਜੜ ਲਓ ਨਹੀਂ, ਜੇ ਜੜੇ ਹੋਣ ਜਾਂ ਮੋਤੀਆਂ ਦੇ ਜੜੇ ਮੰਦਰ ਹੋਣ, ਇਹ ਸਾਰਾ ਕੁਝ ਕਲਪਨਾ ਕਰਕੇ ਫਿਰ ਵੀ।
ਮੁੱਖ ਮਣੀ, ਉਹਦਾ ਮੂੰਹ ਇੰਨਾ ਅਟਰੈਕਟਿਵ ਹੈ ਵੀ ਇੰਨਾ ਖਿਚਾਓ ਪੈਦਾ ਕਰਦਾ ਹੈ। ਸੋਹੈ ਕਰੇ ਰੰਗ ਪਸਾਓ। ਹੁਣ ਉਹ ਕਹਿੰਦੀ ਸੋਹੀ ਸ਼ੋਭਦੀ ਹੈ, ਮਤਲਬ ਸ਼ੋਭਦੀ ਹੈ ਮਤਲਬ ਉਹਦੀ ਪਰਸਨੈਲਿਟੀ ਇੰਨੀ ਅਟਰੈਕਟਿਵ ਹੈ। ਤੇ ਮੰਦਰ ਹਮੇਸ਼ਾ, ਵੈਸੇ ਮੰਦਰ ਦਾ ਅਰਥ ਜਿਹੜਾ ਹੈ ਜਿੱਥੇ ਕੋਈ ਰਹਿ ਰਿਹਾ ਹੋਵੇ, ਕਿਸੇ ਦਾ ਘਰ, ਜਿਵੇਂ ਅੱਜ ਕੱਲ੍ਹ ਅਸੀਂ ਘਰ ਕਹਿੰਦੇ ਹਾਂ, ਪਹਿਲੇ ਜ਼ਮਾਨੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਮੰਦਰ ਕਿਹਾ ਜਾਂਦਾ ਸੀ। ਅੱਜ ਕੱਲ੍ਹ ਮੰਦਿਰ ਨੂੰ ਇੱਕ ਪਵਿੱਤਰ ਸੈਕਰਡ ਵਰਡ ਕਹਿ ਕੇ ਵੀ ਇਹ ਭਗਵਾਨ ਦਾ ਘਰ ਹੈ। ਜਿਵੇਂ ਕਿਵੇਂ ਅਸੀਂ ਉਸ ਸੱਚ ਨੂੰ, ਉਸ ਏਕੰਕਾਰ ਨੂੰ, ਉਸ ਅਕਾਲ ਪੁਰਖ ਨੂੰ, ਰੱਬ ਨੂੰ, ਅਲੱਗ-ਅਲੱਗ ਨਾਮ ਨੇ, ਅੱਲਾ, ਗੋਡ, ਭਗਵਾਨ ਨੂੰ ਅਸੀਂ ਕਿਵੇਂ ਡਿਸਟਰੈਕਟ ਹੋ ਕੇ ਆਪਣੇ ਮੂਲ ਸਿਧਾਂਤ ਤੋਂ, ਇੱਕ ਮੂਲ ਤੱਤ ਤੋਂ ਅਲੱਗ ਹੋ ਕੇ ਅਸੀਂ ਉਸ ਨੂੰ ਵਿਸਾਰ ਦਿੰਦੇ ਹਾਂ ਤੇ ਫਿਰ ਅੱਗੇ ਪਰੇਸ਼ਾਨ ਹੁੰਦੇ ਹਾਂ। ਮੁਹਿੰਮ APNA AMAR ANAND ਦੀ ਜ਼ੂਮ ਮਿਲਣੇ ਦੇ ਵਿੱਚ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਸਾਰੇ ਜੁੜੇ ਨੇ, ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਨੇ, ਸੁਣਦੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਸਾਰੇ ਇੱਕ ਵਾਰੀ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਭੈਣ ਜੀ ਅਮਨਜੋਤ ਕੌਰ ਭੈਣ ਜੀ ਨੇ ਵਿਚਾਰ ਕੀਤੀ ਸੀ ਕੁਝ ਦਿਨ ਪਹਿਲਾਂ ਵੀ ਇੱਕ ਲੜੀ ਸਟਾਰਟ ਕੀਤੀ ਜਾਏ, ਸ਼ੁਰੂ ਕੀਤੀ ਜਾਏ, ਸ਼ਬਦ ਵਰ ਸ਼ਬਦ, ਅੰਕ ਦਰ ਅੰਕ। ਤੇ ਉਸ ਦੇ ਵਿੱਚ ਭੈਣ ਜੀ ਨੇ ਸੁਜੈਸਟ ਕੀਤਾ ਸੀਗਾ ਵੀ ਅੰਕ 14 ਤੋਂ ਸ੍ਰੀ ਰਾਗ ਸਟਾਰਟ ਹੋ ਰਿਹਾ, ਤੇ ਉਸ ਸ੍ਰੀ ਰਾਗ ਦੇ ਵਿੱਚ ਜਿੰਨੇ ਸ਼ਬਦ ਨੇ ਤਕਰੀਬਨ ਇਹਦੇ ਵਿੱਚ 100 ਸ਼ਬਦ ਅਸੀਂ ਦੇਖੇ ਰਿਕਾਰਡਿੰਗ ਤੋਂ ਪਹਿਲਾਂ, ਤੇ ਉੱਥੋਂ ਦੀ ਅਸੀਂ ਸਟਾਰਟ ਕਰ ਰਹੇ ਹਾਂ ਅੰਕ 14 ਤੋਂ। ਸਾਰੇ ਜਿੰਨੇ ਵੀ ਵੀਰ ਭੈਣ ਜੁੜ ਰਹੇ ਨੇ ਸਾਡੇ ਜਾਂ ਸਾਨੂੰ YouTube ਤੇ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਇਹਦੀ ਰੈਗੂਲਰਿਟੀ, ਕੰਟੀਨਿਊਟੀ ਦੇ ਵਿੱਚ ਤੁਸੀਂ ਸਾਡੇ ਨਾਲ ਲਾਈਵ ਜੁੜੋ ਤੇ ਜ਼ਿਆਦਾ ਅੱਛਾ ਹੈ, ਹੋਰ ਕਲੈਰਿਟੀ ਆਉਂਦੀ ਹੈ। ਜਿੱਥੇ ਕਿਤੇ ਅਸੀਂ ਕਿਤੇ ਕੁਝ ਸਾਡੇ ਕੋਲੋਂ ਊਣਤਾਈ ਰਹਿ ਜਾਏ, ਉਹ ਰਲ ਮਿਲ ਕੇ ਕੰਪਲੀਟ ਹੋ ਜਾਂਦੀ ਹੈ। ਸੋ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਅਸੀਂ ਅਮੂਮਨ ਘੱਟ ਪ੍ਰਚਾਰੀ ਜਾ ਰਹੀ GURBANI ਦਾ ਪ੍ਰਚਾਰ ਕਰਦੇ ਹਾਂ, ਇੱਕ ਦੂਜੇ ਨਾਲ ਸਾਂਝ ਕਰਦੇ ਹਾਂ ਬੇਸਿਕਲੀ। ਤੇ ਇਹ ਚਲੋ ਭੂਮਿਕਾ ਮੈਂ ਲਾਸਟ ਵਿੱਚ ਬੰਨਾਂਗਾ। ਹੁਣ ਅਸੀਂ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਕੁਝ ਇੱਥੇ ਸਿਰਫ ਇੰਟਰੋ ਦੇ ਵਿੱਚ ਇੱਕ ਇੱਕ ਇੰਨੀ ਗੱਲ ਦੱਸ ਦਿੰਦਾ ਜਿਹੜੀ ਕਿ ਮੈਂ ਹਰ ਵਾਰੀ ਦੱਸਦਾ। ਇੱਥੇ ਅਸੀਂ ਸ਼ਬਦਾਂ ਦੇ ਵਿੱਚ ਜਿਹੜੇ ਤੁਸੀਂ ਦੇਖ ਰਹੇ ਹੋ ਯੈਲੋ ਕਲਰ ਦੀ ਬੈਕਗ੍ਰਾਉਂਡ ਦੇ ਵਿੱਚ ਕੀਤਾ, ਹਲਕਾ ਯੈਲੋ ਕਲਰ, ਤੇ ਵਿੱਚ ਹਲਕੀ ਜਿਹੀ ਸਪੇਸ ਛੋੜੀ ਹੈ। ਇਹ ਅਸੀਂ ਜਿਵੇਂ ਅਸੀਂ ਅੰਗਰੇਜ਼ੀ 'ਚ ਕਹਿੰਦੇ ਹਾਂ ਨਾ, ਕੌਮਾ ਲਗਾ ਕੇ ਬੋਲਣਾ ਹੈ। ਇਹ ਅਸੀਂ ਆਪਣੀ ਸਹੂਲਤ ਵਾਸਤੇ ਇਹਨੂੰ ਕੀਤਾ ਹੈ ਤਾਂ ਕਿ ਸਾਡਾ ਜਿਹੜਾ ਪੜ੍ਹਨ ਦਾ ਇੱਕ ਲਹਿਜਾ ਗੁਰਬਾਣੀ ਦੇ ਵਿੱਚ, ਵੈਸੇ ਤਾਂ ਜਿਵੇਂ ਹੁਣ ਗਾਣ ਦਾ ਹੁਕਮ ਹੈ, ਰਾਗ ਸ੍ਰੀ ਰਾਗ ਹੈ, ਸਾਰੀ ਬਾਣੀ ਜਿਹੜੀ ਹੁਣ ਅਸੀਂ ਪੜ੍ਹਾਂਗੇ ਕੁਝ ਦਿਨ ਉਹ ਸ੍ਰੀ ਰਾਗ ਹੈ, ਤੇ ਸ੍ਰੀ ਰਾਗ ਦੇ ਵਿੱਚ ਗਾਣ ਦਾ ਹੁਕਮ ਹੈ। ਪਰ ਅਸੀਂ ਇੱਥੇ ਪੜ੍ਹ ਰਹੇ ਹਾਂ ਤੇ ਪੜ੍ਹਨ ਦੇ ਵਿੱਚ ਇੱਕ ਲਹਿਜਾ ਬਣ ਜਾਏ, ਜਿਵੇਂ ਆਮ ਤੌਰ ਤੇ ਕਹਿੰਦੇ ਆ ਵੀ ਇੱਥੇ ਰੁਕ ਕੇ ਬੋਲਣਾ ਸੀ, ਨਹੀਂ ਤੇ ਅਰਥ ਬਦਲ ਜਾਂਦੇ ਨੇ। ਜਿਵੇਂ ਰੋਕੋ ਮਤ ਜਾਣੇ ਦੋ ਵਾਲਾ ਇੱਕ ਬੜਾ ਮਸ਼ਹੂਰ ਲਾਈਨ ਹੈਗੀ ਹੈ, ਉਹਦੇ ਵਿੱਚ ਇਹ ਸਾਰੀ ਚੀਜ਼ ਆਉਂਦੀ ਹੈ। ਉਸ ਤਰੀਕੇ ਦੇ ਨਾਲ ਸਾਡੇ ਵੱਲੋਂ ਇੱਕ ਕੋਸ਼ਿਸ਼ ਹੈ, ਇਹਦੇ ਵਿੱਚ ਅਸੀਂ ਸਪੇਸ ਛੋੜਿਆ ਤੇ ਇਹ ਕੋਈ ਫਾਈਨਲ ਨਹੀਂ ਹੈਗਾ ਵੀ ਇਹੀ ਹੈ। ਜੇ ਸਾਨੂੰ ਸੁਣਨ ਵਾਲੇ ਸਰੋਤੇ ਇਹਨੂੰ ਠੀਕ ਕਰਾਉਣਾ ਚਾਹੁੰਦੇ ਨੇ, ਆਪਣੇ ਵਿਵੇਕ ਨਾਲ ਵੀ ਤੁਸੀਂ ਚੈੱਕ ਕਰਨਾ ਹੈ, ਤੇ ਸਾਨੂੰ ਵੀ ਜੇ ਤੁਹਾਨੂੰ ਲੱਗੇ ਤੇ ਸਾਨੂੰ, ਜੇ ਤੁਸੀਂ YouTube ਤੇ ਸੁਣ ਰਹੇ ਹੋ ਤੇ ਤੁਸੀਂ ਸਾਨੂੰ ਕਮੈਂਟਸ ਦੇ ਵਿੱਚ ਦੱਸੋ, ਅਸੀਂ ਇਹਨੂੰ ਅਪਡੇਟ ਕਰ ਲਾਂਗੇ। ਤੇ ਜੇ ਤੁਸੀਂ ਸਾਡੇ ਨਾਲ ਲਾਈਵ ਜੁੜੋ ਤੇ ਹੋਰ ਵਧੀਆ, ਅਸੀਂ ਇਹਨੂੰ ਜਿਵੇਂ ਅਸੀਂ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਚੇਂਜ ਕਰ ਸਕਦੇ ਹਾਂ। ਸੋ ਅੱਜ ਦਾ ਜਿਹੜਾ ਸਟਾਰਟ ਕਰਦੇ ਹਾਂ ਜੀ, ਉੱਪਰ ਤੁਸੀਂ ਦੇਖ ਰਹੇ ਹੋ ਅੰਕ 14 ਜੀ। ਕੋਈ ਇਨੀਸ਼ੀਏਟਿਵ ਲਏਗਾ ਜੀ ਪਹਿਲਾਂ ਆਪਣੇ ਵਿਚਾਰ ਰੱਖਣ ਦੇ? ਅਨਮਿਊਟ ਕਰੋ ਜੀ, ਸਾਰੇ ਅਵੇਲੇਬਲ ਨੇ। ਮਨਪ੍ਰੀਤ ਕੌਰ ਭੈਣ ਜੀ, ਜਸਪਾਲ ਸਿੰਘ ਜੀ, ਰਘਬੀਰ ਵੀਰ ਜੀ, ਅਮਨਜੋਤ ਭੈਣ ਜੀ, ਪਾਲ ਸਿੰਘ ਜੀ।
ਮੈਂ ਤੇ ਭਾਜੀ ਥੋੜਾ ਕੰਫਰਟੇਬਲ ਨਹੀਂ ਹੈਗਾ, ਮੈਂ ਥੋੜਾ ਬੱਚੇ ਨਾਲ ਆ, ਫਿਰ ਵਿੱਚ ਮੈਨੂੰ ਬੋਲਣਾ ਪੈ ਸਕਦਾ।
ਜੀ ਹਾਂ। ਅੱਛਾ, ਠੀਕ ਹੈ ਵੀਰ ਜੀ, ਹੋਰ ਕੋਈ ਜੇ ਕਰਨਾ ਚਾਹਣ? ਉਮੀਦ ਕਰਦਾ ਸਾਰੇ ਨਾਲ ਹੀ ਹੋਣਗੇ। ਫਿਰ ਮੈਂ ਕੋਸ਼ਿਸ਼ ਕਰਦਾ ਜੀ ਆਪਣੇ ਵੱਲੋਂ, ਜਿੱਥੇ ਕਿਤੇ ਫਿਰ ਹੋਇਆ ਤੇ ਆਪਾਂ ਅੱਗੇ ਚੇਂਜ ਕਰ ਲਾਂਗੇ ਕੁਝ। ਇੱਥੇ ਹੁਣ ਜਿੰਨੀ ਕੁ ਮੈਨੂੰ ਪੜ੍ਹਦੇ ਪੜ੍ਹਦੇ ਸਮਝ ਆਈ ਹੈ ਜਾਂ ਜਿੰਨੀ ਕੁ ਥੋੜ੍ਹੀ ਬਹੁਤ ਇਹ ਸ਼ਬਦ ਅਸੀਂ ਸੁਣੇ ਸੀ, ਤੇ ਵਿੱਚ ਕਦੇ ਅੱਖਰ ਦੀ ਮੈਨੂੰ ਜ਼ਰੂਰਤ ਪਏ ਤੇ ਮੈਂ ਸਾਰਿਆਂ ਕੋਲੋਂ ਰਿਕੁਐਸਟ ਕਰਾਂਗਾ ਮੈਨੂੰ ਵਰਡ ਮੀਨਿੰਗ ਦੱਸ ਦੇਣਾ, ਕਿਉਂਕਿ ਮੈਂ ਨਾਲ ਜਿਹੜੀ ਡਿਕਸ਼ਨਰੀ ਉਹ ਨਹੀਂ ਖੋਲ੍ਹੀ ਹੋਈ। ਮੈਨੂੰ ਜਿੱਥੇ ਕਿਤੇ ਲੋੜ ਪਏ ਤੇ ਮੇਰੇ ਤੁਸੀਂ ਸਹਾਈ ਹੋਣਾ। ਇੱਥੇ ਹੁਣ ਗੁਰੂ ਪਾਤਸ਼ਾਹ ਜੀ ਮਹਿਲਾ ਪਹਿਲਾ, ਯਾਨੀ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਇੱਥੇ ਹੁਣ ਸਾਨੂੰ ਉਹ ਮੈਸੇਜ ਦੇ ਰਹੇ ਨੇ ਆਪਣਾ ਨਾਮ ਲੈ ਕੇ, ਤੇ ਸੰਸਾਰ ਭਰ ਨੂੰ ਇਹ ਮੈਸੇਜ ਹੈ, ਸੁਨੇਹਾ ਹੈ, ਕਿਸੇ ਤਰ੍ਹਾਂ ਵੀ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਜੋ ਕਿ ਉਹਨਾਂ ਨੇ ਉਸ ਸਮੇਂ ਆਪਣੇ ਐਕਸਪੀਰੀਅੰਸ ਦੇ ਵਿੱਚ ਦੇਖਿਆ ਤੇ ਸਾਨੂੰ ਵਾਸਤੇ ਲਿਖਤਾ ਵੀ ਕੀ ਪਤਾ ਕਦੋਂ ਤੱਕ ਇਹ ਗੱਲਾਂ ਲੋਕਾਂ ਦੇ ਵਿੱਚ ਪ੍ਰਚਲਿਤ ਰਹਿਣਗੀਆਂ। ਹੁਣ ਇਹ ਇੱਕ ਸਮਾਜ ਦਾ ਖਾਕਾ ਖਿੱਚਿਆ ਹੈ ਗੁਰੂ ਸਾਹਿਬ ਨੇ, ਇੱਕ ਮਾਹੌਲ ਦੱਸਿਆ ਗੁਰੂ ਸਾਹਿਬ ਨੇ ਕਿਵੇਂ ਅਸੀਂ ਉਸ ਸੱਚ ਨੂੰ, ਉਸ ਏਕੰਕਾਰ ਨੂੰ, ਉਸ ਅਕਾਲ ਪੁਰਖ ਨੂੰ, ਰੱਬ ਨੂੰ, ਅਲੱਗ-ਅਲੱਗ ਨਾਮ ਨੇ, ਅੱਲਾ, ਗੋਡ, ਭਗਵਾਨ ਨੂੰ ਅਸੀਂ ਕਿਵੇਂ ਡਿਸਟਰੈਕਟ ਹੋ ਕੇ ਆਪਣੇ ਮੂਲ ਸਿਧਾਂਤ ਤੋਂ, ਇੱਕ ਮੂਲ ਤੱਤ ਤੋਂ ਅਲੱਗ ਹੋ ਕੇ ਅਸੀਂ ਉਸ ਨੂੰ ਵਿਸਾਰ ਦਿੰਦੇ ਹਾਂ ਤੇ ਫਿਰ ਅੱਗੇ ਪਰੇਸ਼ਾਨ ਹੁੰਦੇ ਹਾਂ। ਸੋ ਉਹਦਾ ਇੱਕ ਇੱਥੇ ਇਸ਼ਾਰਾ ਦਿੱਤਾ ਗੁਰੂ ਸਾਹਿਬ ਨੇ, ਸਪਸ਼ਟ ਕੀਤਾ ਸਾਡੇ ਸਾਹਮਣੇ। ਕਹਿੰਦੇ ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਇੱਥੇ ਹੁਣ ਦੱਸ ਰਹੇ ਨੇ ਮੋਤੀਆਂ ਦਾ ਮੰਦਰ ਉਸਰੇ। ਮੰਦਰ ਮਤਲਬ ਜਿੱਥੇ ਤੁਸੀਂ ਰਹਿੰਦੇ ਹੋ। ਇੱਥੇ ਮੰਦਰ ਹਮੇਸ਼ਾ, ਵੈਸੇ ਮੰਦਰ ਦਾ ਅਰਥ ਜਿਹੜਾ ਹੈ ਜਿੱਥੇ ਕੋਈ ਰਹਿ ਰਿਹਾ ਹੋਵੇ, ਕਿਸੇ ਦਾ ਘਰ, ਜਿਵੇਂ ਅੱਜ ਕੱਲ੍ਹ ਅਸੀਂ ਘਰ ਕਹਿੰਦੇ ਹਾਂ। ਪਹਿਲੇ ਜ਼ਮਾਨੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਮੰਦਰ ਕਿਹਾ ਜਾਂਦਾ ਸੀ। ਅੱਜ ਕੱਲ੍ਹ ਮੰਦਿਰ ਨੂੰ ਇੱਕ ਪਵਿੱਤਰ ਸੈਕਰਡ ਵਰਡ ਕਹਿ ਕੇ ਵੀ ਇਹ ਭਗਵਾਨ ਦਾ ਘਰ ਹੈ ਜਿਵੇਂ ਕਹਿ ਲਓ, ਉਸ ਚੀਜ਼ ਨੂੰ ਡਿਫਾਈਨ ਕਰਦੇ ਨੇ। ਪਰ ਮੰਦਰ ਜਿਹੜਾ ਸੀ, ਕਾਮਨ ਇਨਸਾਨ ਹਰ ਜਗ੍ਹਾ ਤੇ ਜਿੱਥੇ ਘਰ ਦੇ ਵਿੱਚ ਰਹਿੰਦਾ ਸੀ ਤੇ ਉਹਨੂੰ ਅਲੱਗ-ਅਲੱਗ ਨਾਮਾਂ ਨਾਲ ਬੁਲਾਇਆ ਜਾਂਦਾ ਸੀ। ਇੱਥੇ ਗੁਰੂ ਮਹਾਰਾਜ ਨੇ ਮੰਦਰ ਦਾ ਯੂਜ਼ ਕੀਤਾ। ਉਸਰੈ, ਉਸਰੈ ਮਤਲਬ ਕਿ ਬਣਾਓ, ਤੁਸੀਂ ਮੋਤੀਆਂ ਦਾ ਮੰਦਰ ਬਣਾ ਲਓ ਆਪਣਾ, ਮੋਤੀ ਜੜ ਕੇ ਮੋਤੀਆਂ ਦਾ ਤੁਸੀਂ ਰੱਖ ਕੇ ਤੇ ਮੰਦਰ ਉਸ ਚੀਜ਼ ਦਾ ਬਣਾ ਲਓ। ਰਤਨੀ ਤਾਂ ਹੋਏ ਜੜਾਓ। ਹੁਣ ਉਸ ਮੰਦਰ ਦੇ ਮੋਤੀਆਂ ਦੇ ਮੰਦਰ ਦੀਆਂ ਕੰਧਾਂ, ਦੀਵਾਰਾਂ ਜਾਂ ਜਿਵੇਂ ਮਰਜ਼ੀ ਕਹਿ ਆਪਾਂ ਸੋਚ ਸਮਝ ਸਕਦੇ ਹਾਂ ਵੀ ਤੁਸੀਂ ਉਹ ਘਰ ਉਸਾਰ ਲਿਆ, ਬਣਾ ਲਿਆ, ਉਹਦੇ ਉੱਪਰ ਹੁਣ ਰਤਨੀ ਤਾਂ ਹੋਏ ਜੜਾਓ। ਜੜਾਓ ਦਾ ਮਤਲਬ ਹੁੰਦਾ ਜਿਹਦੇ ਵਿੱਚ ਜੜੇ ਜਾਂਦੇ ਨੇ, ਯਾਨੀ ਕਿ ਸਟਕ ਕਰ ਦਿੱਤੇ ਜਾਂਦੇ ਨੇ, ਫਸਾ ਦਿੱਤੇ ਜਾਂਦੇ ਨੇ, ਅਟਕਾ ਦਿੱਤੇ ਜਾਂਦੇ ਨੇ। ਜਿਵੇਂ ਅਸੀਂ ਲੇਡੀਜ਼ ਦਾ ਫੈਸ਼ਨ ਦੇਖਦੇ ਹਾਂ ਤੇ ਉਹ ਕਹਿੰਦੇ ਨੇ ਵੀ ਇਹਦੇ 'ਚ ਜੜਾਓ ਕੀ ਹੈ, ਕੀ ਜੋੜਿਆ ਕੀ ਹੋਇਆ ਇਹਦੇ ਵਿੱਚ। ਸੋ ਉਸ ਲਹਿਜੇ ਦੇ ਨਾਲ ਕਹਿ ਰਹੇ ਨੇ ਰਤਨੀ। ਹੁਣ ਉਹਨਾਂ ਦੇ ਵਿੱਚ ਰਤਨ ਵੀ ਤੁਸੀਂ ਜੋੜ ਦਿਓ, ਯਾਨੀ ਕਿ ਰਤਨ ਹੁੰਦੇ ਨੇ ਮਹਿੰਗੇ ਮਹਿੰਗੇ ਹੀਰੇ ਜਵਾਹਰਾਤ, ਜਿਵੇਂ ਅਲੱਗ-ਅਲੱਗ ਕਹਿੰਦੇ, ਵੈਸੇ ਜਵਾਹਰਾਤ ਤਾਂ ਜਵੈਲਰੀ ਹੋ ਗਈ। ਰਤਨ ਜਿੰਨੇ ਮਹਿੰਗੇ ਤਰ੍ਹਾਂ ਦੇ ਜਿੰਨੇ ਵੀ ਰਤਨ ਨੇ ਤੁਸੀਂ ਉਹ ਉਹਦੇ ਵਿੱਚ ਜੜਵਾ ਲਓ। ਫਿਰ ਅੱਗੇ ਕਹਿੰਦੇ ਨੇ ਖੁਸ਼ਬੂ ਵਾਸਤੇ ਕਸਤੂਰ, ਕੁੰਗੂ, ਅਗਰ, ਚੰਦਨ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਨਸਪਤੀਆਂ ਦੀ ਵੈਰਾਈਟੀ ਹੈ। ਇਹਨਾਂ ਤੋਂ ਖੁਸ਼ਬੂਦਾਰ ਮਾਹੌਲ ਬਣਦਾ ਹੈ। ਉਸ ਮੰਦਰ ਦੇ ਵਿੱਚ ਤੁਹਾਡਾ ਮਾਹੌਲ ਖੁਸ਼ਬੂਦਾਰ ਹੋ ਜਾਏ। ਲੀਪ ਆਵੇ ਚਾਓ, ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੀਪ ਦਿਓ। ਚਾਓ ਮੈਨੂੰ ਲੱਗਦਾ ਵੀਰ ਜੀ, ਚਾਓ ਦਾ ਕੋਈ ਅਰਥ ਦੱਸੇਗਾ ਮੈਨੂੰ? ਚਾਓ ਦਾ ਮਤਲਬ ਖੁਸ਼ੀ ਜਾਂ ਚਾਅ ਚੜ੍ਹਨਾ ਹੁੰਦਾ ਜਾਂ ਕੁਝ ਖਾਸ ਗੱਲ ਹੈ, ਜੇ ਕੋਈ ਦੱਸ ਸਕੇ ਤਾਂ। ਠੀਕ ਹੈ ਜੀ, ਕਿਸੇ ਨਹੀਂ ਆ ਰਹੀ ਆਵਾਜ਼। ਤੇ ਮੈਨੂੰ ਲੱਗਦਾ ਵੀ ਇਹ ਲੀਪ ਆਵੈ ਚਾਓ ਦਾ ਮਤਲਬ ਹੈ ਵੀ ਇਹਨਾਂ ਖੁਸ਼ਬੂਆਂ ਦੇ ਵਿੱਚ ਤੁਸੀਂ ਲਿਪਤ ਹੋ ਜਾਓ, ਉਹਦੇ ਵਿੱਚ ਘਿਰ ਜਾਓ। ਅੱਗੇ ਕਹ ਰਹੇ ਮਤ ਦੇਖ ਭੂਲਾ ਵਿਸਰੈ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਹੁਣ ਇੱਥੇ ਸੰਬੋਧਨ ਜਿਹਨੂੰ ਕਰਦੇ ਨੇ, ਥੋੜਾ ਜਿਹਾ ਮੈਂ ਕੋਸ਼ਿਸ਼ ਕਰਾਂਗਾ, ਇੱਕ ਪੱਖ ਅਲੱਗ ਮੇਰੇ ਦਿਮਾਗ 'ਚ ਹੁਣੇ ਹੀ ਆਇਆ, ਅੱਗੇ ਫਿਰ ਆਪਾਂ ਵਿਚਾਰ ਵੀ ਲਵਾਂਗੇ ਜਿਵੇਂ ਸਾਰਿਆਂ ਦਾ ਵਿਚਾਰ ਆਏਗਾ। ਹੁਣ ਕਹਿੰਦੇ ਮਤ ਦੇਖ ਭੂਲਾਂ, ਹੁਣ ਇਹਨਾਂ ਨੂੰ ਮਤ ਦਾ ਮਤਲਬ ਹੈਗਾ ਨਹੀਂ, ਮਨਾ ਕਰ ਰਹੇ ਨੇ ਕਿਧਰੇ, ਇਫ ਬਟ ਲਗਾ ਕੇ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਹੁਣ ਮੈਂ ਮਤ ਇਸ ਨੂੰ ਨਾ, ਇਸ ਨੂੰ ਦੇਖਦੇ ਹੋਏ ਕਿਧਰੇ ਭੁਰ ਵਿਸਾਰ ਨਾ ਦਿਆਂ, ਭੁਲਾ ਨਾ ਦਿਆਂ, ਤੇਰਾ ਚੀਤ ਨਾ ਆਵੈ ਨਾਉ। ਹੁਣ ਤੇਰਾ ਮਤਲਬ ਉਸ ਤੇਰਾ ਨੂੰ ਥਰਡ ਐਂਟੀਟੀ ਨੂੰ ਦੱਸ ਰਹੇ ਨੇ, ਤੇਰਾ ਮਤਲਬ ਉਸ ਏਕੰਕਾਰ ਦਾ, ਰੱਬ ਦਾ, ਅਕਾਲ ਪੁਰਖ ਦਾ। ਚੀਤ ਨਾ ਆਵੈ ਨਾਉ, ਤੈਨੂੰ ਹੁਣ ਉਸ ਦਾ ਨਾਉ ਜਿਹੜਾ ਹੈ ਕਿਧਰੇ ਤੈਨੂੰ ਚੇਤੇ ਨਾ ਆਵੇ, ਕਿਧਰੇ ਤੈਨੂੰ ਭੁੱਲ ਹੀ ਨਾ ਜਾਏ। ਇਹ ਮਤ ਦੇਖਾ ਭੂਲਾ ਵਿਸਰੈ, ਇੱਥੇ ਕਿਧਰੇ ਦੀ ਨਹੀਂ, ਮਤ ਦੇਖਾ ਮਤਲਬ ਮਨਾ ਕਰ ਰਹੇ ਨੇ ਕਿ ਐਵੇਂ ਨਾ ਹੋਵੇ ਵੀ ਤੂੰ ਇਹਨਾਂ ਚੀਜ਼ਾਂ 'ਚ ਅਟਕ ਜਾਏ। ਸੈਂਸ ਹੁਣ ਥੋੜੀ ਜਿਹੀ ਚੇਂਜ ਹੋ ਰਹੀ ਹੈ ਵੀ ਤੂੰ ਇਹਨਾਂ ਚੀਜ਼ਾਂ 'ਚ ਅਟਕ ਜਾਏ ਤੇ ਉਸ ਦਾ ਨਾਮ ਭੁੱਲ ਜਾਏ, ਉਸ ਸੱਚ ਨੂੰ, ਉਸ ਏਕਮਕਾਰ ਨੂੰ, ਉਸ ਵਿਧੀ ਵਿਧਾਨ ਨੂੰ ਤੇਰੇ ਦਿਮਾਗ 'ਚੋਂ ਕਿਧਰੇ ਉਹ ਨਿਕਲ ਨਾ ਜਾਏ, ਇਹ ਤੈਨੂੰ ਧਿਆਨ ਦੇਖੇ। ਜੀ ਜਸਪਾਲ ਸਿੰਘ ਜੀ, ਤੁਸੀਂ ਹੈਂਡ ਰੇਜ਼ ਕੀਤਾ।
ਮੈਂ ਕਿਹਾ ਥੋੜਾ ਜਿਹਾ ਇਹਨੂੰ ਨਾ, ਜਿਵੇਂ ਤੁਸੀਂ ਪਹਿਲਾਂ ਠੀਕ ਕੀਤਾ ਸੀ, ਮਤ ਦੇਖ ਕਿਧਰੇ ਮੈਂ ਭੁੱਲ ਨਾ ਜਾਵਾਂ, ਮਤਾ ਕਿਤੇ ਭੁੱਲ ਜਾਵਾਂ, ਆ ਵੀ ਕਿਆਸ ਲਾ ਰਹੇ ਨੇ ਸਿਆ, ਇਹ ਕਿਤੇ ਐਵੇਂ ਨਾ ਹੋ ਜਾਵੇ, ਹਨਾ।
ਠੀਕ ਹੈ, ਮਤਾ ਕਿਤੇ, ਠੀਕ,
ਤੇ ਹਾਂ, ਉੱਪਰ ਵੀ ਜਿਹੜਾ ਸੀ ਨਾ, ਮੋਤੀ ਤਾਂ ਮੰਦਰ ਉਸਰੇ ਉਸਰੇ ਹੋਣ ਤੇ ਮੋਤੀ ਜੜੇ ਹੋਣ, ਇੱਕ ਕਲਪਨਾ ਕੀਤੀ ਭਾਵੇਂ ਇਦਾਂ ਦਾ ਵੀ ਮੇਰੇ ਕੋਲ ਕਾਰੋਬਾਰ ਹੋਵੇ।
ਹੂੰ ਹੂੰ
ਤੇ ਜੇ ਤੁਸੀਂ ਉਸਰ ਲਓ ਜਾਂ ਜੜ ਲਓ ਨਹੀਂ, ਜੇ ਜੜੇ ਹੋਣ ਜਾਂ ਮੋਤੀਆਂ ਦੇ ਜੜੇ ਮੰਦਰ ਹੋਣ, ਇਹ ਸਾਰਾ ਕੁਝ ਕਲਪਨਾ ਕਰਕੇ ਫਿਰ ਵੀ ਕਿਤੇ ਇਹ ਸਾਰਾ ਕੁਝ ਹੁੰਦੇ ਹੋਏ ਤੈਨੂੰ ਨਾ ਮੈਂ ਕਿਤੇ ਭੁੱਲ ਜਾਵਾਂ, ਇਸ ਤਰ੍ਹਾਂ ਦੀ ਇਹਦੀ ਭਾਵਨਾ।
ਠੀਕ ਠੀਕ ਠੀਕ, ਬਹੁਤ ਅੱਛਾ,
ਭਾਜੀ ਠੀਕ, ਬਾਕੀ ਵਧੀਆ ਕਰ ਰਹੇ ਹੋ ਤੁਸੀਂ। ਮਤ ਦਾ ਤੁਸੀਂ ਵਧੀਆ ਕੀਤਾ ਸੀ, ਕਿਧਰੇ ਮੈਂ ਭੁੱਲ ਨਾ ਜਾਵਾਂ, ਹਾਂਜੀ।
ਠੀਕ ਹੈ, ਕਿਧਰੇ ਮੈਂ ਭੁੱਲ ਨਾ ਜਾਵਾਂ। ਠੀਕ ਹੈ ਵੀਰ ਜੀ, thank you ਜੀ, ਥੋੜਾ ਜਿਹਾ ਸਪੋਰਟ ਹੋ ਜਾਂਦੀ ਹੈ, ਮੈਂ ਕੋਸ਼ਿਸ਼ ਕਰ ਰਿਹਾ। ਹਾਂ ਠੀਕ ਹੈ ਵੀਰ ਜੀ, ਮੈਨੂੰ ਤੁਹਾਡੀ ਗੱਲ ਠੀਕ ਲੱਗੀ ਵੀ ਇੰਨਾ ਜਿਵੇਂ ਕਿ ਸਮਾਜ ਦੇ ਵਿੱਚ ਆਪਾਂ ਕਹਿ ਦਈਏ ਵੀ ਬਹੁਤ ਮਹਿੰਗੇ ਤੋਂ ਮਹਿੰਗਾ, ਇਸ ਤੋਂ ਮਹਿੰਗਾ ਹੋ ਵੀ ਨਹੀਂ ਸਕਦਾ ਦੁਨਿਆਵੀ ਤੌਰ ਤੇ, ਵੀ ਮਤਾ ਮੈਂ ਉਸ ਨਾਮ ਨੂੰ ਭੁੱਲ ਜਾਵਾਂ। ਹੁਣ ਅੱਗੇ ਕਹਿ ਰਹੇ ਨੇ, ਹਰ ਬਿਨ ਜਿਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਹੁਣ ਇੱਥੇ ਬੜੀ ਰਹਾਉ ਦੇ ਵਿੱਚ ਬੜੀ ਕਮਾਲ ਦੀ ਗੱਲ ਕਰ ਰਹੇ ਨੇ, ਹਰ ਬਿਨ ਜਿਉ, ਜਿਉ ਇੱਥੇ ਆਪਾਂ ਆਮ ਤੌਰ ਤੇ ਜੀ ਨੂੰ ਲੈਂਦੇ ਨੇ ਜਿਹੜਾ ਅੰਦਰ ਵਸਿਆ ਹੋਇਆ ਹੈ, ਪਰ ਇੱਥੇ ਕਿਉਂਕਿ ਬਲ ਬਲ ਜਾਉ ਨੂੰ ਕਹਿ ਰਹੇ ਨੇ, ਜਲ ਬਲ ਜਾਉ ਨੂੰ ਕਹਿ ਰਹੇ ਨੇ, ਤੇ ਇਹਦਾ ਮਤਲਬ ਹੈ ਵੀ ਜਿਵੇਂ ਫੋਰ ਐਨ ਐਗਜ਼ਾਮਪਲ ਦੇ ਰਹੇ ਨੇ ਵੀ ਹਰ ਬਿਨ, ਉਸ ਹਰ ਦੇ ਬਗੈਰ, ਉਸ ਸੱਚ ਦੇ ਬਗੈਰ, ਉਹ ਜਿਹੜਾ ਵਿਧੀ ਵਿਧਾਨ ਚੱਲ ਰਿਹਾ ਹੈ, ਜਿਹਨੂੰ ਅਸੀਂ ਕੁਦਰਤੀ ਨਿਯਮ ਵੀ ਕਹਿੰਦੇ ਹਾਂ, ਵੀ ਜੋ ਚੱਲ ਰਿਹਾ ਹੈ, ਅਟਲ ਸੱਤ ਜਿਹੜਾ ਹੈ, ਉਸ ਦੇ ਬਗੈਰ ਕਿਤੇ ਮੈਂ ਜਿਵੇਂ ਜਿਵੇਂ ਜਲ ਨਾ ਜਾਵਾਂ, ਜਿਵੇਂ ਮੈਂ ਸੜ ਬਲ ਨਾ ਜਾਵਾਂ, ਮੇਰਾ ਸੁਆਹ ਨਾ ਹੋ ਜਾਏ ਅੰਦਰ। ਇਹ ਇੱਥੇ ਉਸ ਕੰਟੈਕਸਟ ਦੇ ਵਿੱਚ ਕਹਿ ਰਹੇ ਨੇ। ਹੁਣ ਕਹਿੰਦੇ ਨੇ ਇਸ ਚੀਜ਼ ਨੂੰ ਮੈਂ ਕਲੈਰੀਫਾਈ ਕਿਵੇਂ ਕੀਤਾ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਹੁਣ ਕਹਿੰਦੇ ਮੈਂ ਆਪਣਾ ਗੁਰ, ਹੁਣ ਆਪਣਾ ਗੁਰ ਦਾ ਮਤਲਬ ਉਹਨਾਂ ਦੇ ਅੰਦਰ ਜਿਹੜੀ ਵਾਈਜ਼ਨੈਸ ਹੈ, ਉਹਨਾਂ ਦੇ ਅੰਦਰ ਇਹ ਹੁਣ ਗੁਰੂ ਸਾਹਿਬ ਆਪਣੀ ਪੋਜੀਸ਼ਨ ਦੱਸ ਰਹੇ ਨੇ।
ਤੇ ਮੈਨੂੰ ਵੀ ਕਹਿ ਰਹੇ ਨੇ। ਆਪਣਾ ਗੁਰ ਮਤਲਬ ਕਿ ਜਿਹੜੀ ਮੇਰੇ ਅੰਦਰ ਧੁਰ ਤੋਂ ਆਈ ਹੋਈ ਥਾਟ ਹੈ, ਸੱਚ ਹੈ, ਗਿਆਨ ਹੈ, ਉਹ ਵਿਜ਼ਡਮ ਹੈ, ਵਾਈਜ਼ਨੈਸ ਹੈ, ਉਹਨੂੰ ਮੈਂ ਇੰਟੈਲੈਕਚੁਅਲੀ ਪੁੱਛ ਕੇ ਦੇਖਿਆ, ਉਹਦੇ ਨਾਲ ਮੈਂ ਕੰਸਲਟ ਕੀਤਾ, ਉਹਦੇ ਨਾਲ ਮੈਂ ਰਾਬਤਾ ਕੀਤਾ, ਇੱਕ ਦੂਜੇ ਦੇ ਨਾਲ ਸਾਂਝ ਕੀਤੀ, ਘੋਖ ਕੱਢਣ ਦੀ ਕੋਸ਼ਿਸ਼ ਕੀਤੀ ਵੀ ਹੋਰ ਕੋਈ ਥਾਂ ਹੈ। ਕਹਿੰਦੇ ਅਵਰ ਨਾਹੀ ਥਾਂ, ਹੋਰ ਕੋਈ ਜਗ੍ਹਾ ਹੈ ਨਹੀਂ ਜਿੱਥੇ ਮੈਂ ਉਸ ਪ੍ਰਭੂ ਨੂੰ, ਉਸ ਏਕੰਕਾਰ ਨੂੰ, ਰੱਬ ਨੂੰ, ਅਕਾਲ ਪੁਰਖ ਨੂੰ ਦੇਖਦਾ। ਉਹ ਕਿਧਰੇ ਵੀ ਨਹੀਂ, ਉਹ ਮੇਰੇ ਅੰਦਰ ਹੈ। ਅਵਰ ਨਾਹੀ ਥਾਂ, ਉਹਦੀ ਹੋਰ ਕੋਈ ਥਾਂ ਨਹੀਂ ਹੈ। ਸੋ ਇੱਕੋ ਹੀ ਜਗ੍ਹਾ ਹੈ। ਅੱਗੇ ਫਿਰ ਉਹਨੂੰ ਖੋਲ ਰਹੇ ਨੇ। ਹੁਣ ਕਹਿੰਦੇ ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਇੱਥੇ ਕਹਿ ਰਹੇ ਨੇ ਹੁਣ ਮੋਹਣੀ ਮੁਖਮਣੀ ਸੋਹੈ ਕਰੈ ਰੰਗ ਪਸਾਓ, ਕਰੈ ਰੰਗ ਪਸਾਓ। ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਫਿਰ ਉਹੀ ਸਟੇਟਸ ਦੇ ਰਹੇ ਨੇ। ਹੁਣ ਧਰਤੀ ਦੇ ਉੱਤੇ ਹੀਰੇ ਲਾਲ ਜੜਤੀ, ਹੁਣ ਧਰਤੀ ਤਾਂ ਕਹਿ ਰਹੇ ਨੇ ਹੀਰੇ ਲਾਲ ਜੜਦੀ ਹੈ। ਇਹ ਸਾਰੇ ਜਿੰਨੇ ਵੀ ਤੁਹਾਡੇ ਮੰਦਰ ਉਸਰੇ ਨੇ, ਤੁਸੀਂ ਮੋਤੀਆਂ ਦੇ ਨਾਲ ਜੜਾ ਦਿੱਤੇ ਨੇ ਤੇ ਰਤਨਾਂ ਦੇ ਨਾਲ ਜੜਾ ਦਿੱਤੇ ਨੇ, ਇਹ ਤਾਂ ਧਰਤੀ ਉਪਜਦੀ ਹੈ, ਜੜਤੀ। ਇਹ ਜਿੰਨੇ ਵੀ ਹੀਰੇ ਲਾਲ ਨੇ, ਇਹ ਸਾਰੇ ਧਰਤੀ ਚੋਂ ਨਿਕਲਦੇ ਨੇ। ਪਲੰਗ ਲਾਲ ਜੜਾਓ, ਹੁਣ ਉਹ ਆਪਣਾ ਤੁਸੀਂ ਜਿਹੜਾ ਪਲੰਗ, ਹੁਣ ਧਰਤੀ ਤਾਂ ਜੜ ਰਹੀ ਹੈ, ਧਰਤੀ ਤਾਂ ਹੈ ਹੀ ਹੈ। ਹੁਣ ਪਲੰਗ ਲਾਲ, ਹੁਣ ਜਿਹੜੇ ਜਿਸ ਪਲੰਗ ਤੇ, ਜਿਸ ਸਿੰਘਾਸਨ ਤੇ ਤੁਸੀਂ ਸੌਂਦੇ ਹੋ, ਵਿਸ਼ਰਾਮ ਕਰਦੇ ਹੋ, ਆਰਾਮ ਕਰਦੇ ਹੋ ਘਰਾਂ ਦੇ ਵਿੱਚ, ਉਹਨੂੰ ਪਲੰਗ ਕਹਿੰਦੇ ਨੇ। ਆਮ ਤੌਰ ਤੇ ਅਸੀਂ ਬੈੱਡ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ। ਲਾਲ ਜੜਾਓ, ਹੁਣ ਕਹਿੰਦੇ ਉਹ ਲਾਲ ਜੜਾਓ ਜਿੱਥੇ ਤੁਸੀਂ ਵਿਸ਼ਰਾਮ ਕਰਦੇ ਹੋ, ਲਾਲ ਵੀ ਜੜਦੀ ਹੈ, ਉਹੀ ਹੀਰੇ ਲਾਲ ਮੋਤੀ ਜਿੰਨੇ ਵੀ ਕਹਿ ਲਈਏ। ਮੋਹਣੀ ਮੁਖਮਣੀ ਸੋਹੇ ਕਰੇ ਰੰਗ ਪਸਾਓ। ਹੁਣ ਕਹਿੰਦੇ ਮੋਹਣੀ ਇੰਨੀ ਅਟਰੈਕਟਿਵ ਹੈ, ਮੁਖਮਣੀ ਉਹਦਾ ਮੂੰਹ ਇੰਨਾ ਅਟਰੈਕਟਿਵ ਹੈ ਵੀ ਇੰਨਾ ਖਿਚਾਓ ਪੈਦਾ ਕਰਦਾ ਹੈ। ਸੋਹੈ ਕਰੇ ਰੰਗ ਪਸਾਓ। ਹੁਣ ਉਹ ਕਹਿੰਦੀ ਸੋਹੀ ਸ਼ੋਭਦੀ ਹੈ, ਮਤਲਬ ਸ਼ੋਭਦੀ ਹੈ ਮਤਲਬ ਉਹਦੀ ਪਰਸਨੈਲਿਟੀ ਇੰਨੀ ਅਟਰੈਕਟਿਵ ਹੈ। ਕਰੇ ਰੰਗ ਪਸਾਓ, ਉਹਦਾ ਆਪਣਾ ਰੰਗ ਰੂਪ ਜਿਹੜਾ ਹੈ ਪਸਾਓ, ਫੈਲਾਵ ਕਰ ਰਹੀ ਹੈ। ਕਹਿੰਦੇ ਇੰਨਾ ਵੀ ਤੂੰ ਦੇਖ ਕੇ, ਫਿਰ ਕਹਿ ਰਹੇ ਨੇ ਮਤ ਦੇਖ ਭੁੱਲਾਂ, ਐਸੀ ਅਟਰੈਕਟਿਵ ਚੀਜ਼ਾਂ ਨੂੰ, ਐਸੇ ਸੁੰਦਰ ਵਸਤੂਆਂ ਨੂੰ, ਐਸੀ ਸੁੰਦਰ ਗੱਲਾਂ ਨੂੰ ਦੇਖ ਕੇ ਵੀ ਭੁੱਲਾਂ ਵਿਸਰੈ, ਮੈਂ ਕਿਤੇ ਭੁੱਲ ਨਾ ਜਾਵਾਂ, ਮਤਾ ਮੈਂ ਕਿਤੇ ਭੁੱਲ ਨਾ ਜਾਵਾਂ ਕਿ ਚੀਤ ਨਾ ਆਵੇ ਨਾਉ। ਬਈ ਇੰਨੀ ਅਟਰੈਕਟਿਵ ਚੀਜ਼ਾਂ ਦੇ ਵਿੱਚ ਵੀ ਮੈਂ ਕਿਤੇ ਸਟਕ ਹੋ ਕੇ ਉਸ ਸੱਚ ਨੂੰ ਭੁੱਲ ਨਾ ਜਾਵਾਂ। ਅੱਗੇ ਕਹਿ ਰਹੇ ਨੇ ਹੁਣ ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ, ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੈ ਭਾਉ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇੱਥੇ ਹੁਣ ਫਿਰ ਇੱਕ ਸਟੇਟਸ ਚੇਂਜ ਕਰ ਰਹੇ ਨੇ, ਕਿਉਂਕਿ ਸਾਡੇ ਕੋਲ ਅਟਰੈਕਸ਼ਨ ਦੇ, ਅਟਰੈਕਟ ਹੋਣ ਦੇ, ਉਸ ਸੱਚ ਨੂੰ ਭੁੱਲਣ ਦੀਆਂ ਇੱਕ ਹੁਣ ਤੀਸਰਾ ਇੱਕ ਵਿਧਾਨ ਹੋਰ ਦੇ ਰਹੇ ਨੇ। ਪਹਿਲੇ ਵਿਧਾਨ ਦੇ ਤਾਂ ਮੰਦਰਾਂ ਦਾ, ਆਪਣੇ ਘਰਾਂ ਦਾ, ਮਹਿਲ ਮਾੜੀਆਂ ਦਾ। ਦੂਜੀ ਜਗ੍ਹਾ ਤੇ ਜਿਵੇਂ ਭੈਣ ਜੀ ਨੇ ਵੀ ਰੈਫਰੈਂਸ ਦੇਤਾ ਤੇ ਘਰ ਦੇ ਵਿੱਚ ਰਹਿੰਦੀਆਂ ਖੂਬਸੂਰਤ ਇਸਤਰੀਆਂ ਦਾ, ਤੁਹਾਡੀ ਅਟਰੈਕਸ਼ਨ ਵਾਲੀ ਜਿਹੜੀਆਂ ਮੇਨ ਚੀਜ਼ਾਂ ਨੇ ਉਹਦਾ। ਹੁਣ ਇੱਕ ਥਰਡ, ਤੀਸਰਾ ਪੱਖ ਵੀ ਲੈ ਲਿਆ, ਜਿਹੜੇ ਰਿੱਧੀਆਂ ਸਿੱਧੀਆਂ ਹਾਸਲ ਕਰਨ ਵਾਲੇ ਵੱਡੇ, ਜਿਨ੍ਹਾਂ ਨੂੰ ਅਸੀਂ ਸਤਿਕਾਰ ਕਰਨ ਵਜੋਂ ਮਹਾਂਪੁਰਸ਼ ਕਹਿੰਦੇ ਹਾਂ ਵੀ ਇਹ ਬੜੇ ਜਤੀ ਸਤੀ ਤੇ ਬੜੇ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ, ਹੁਣ ਉਹਨਾਂ ਨੂੰ ਵੀ ਵਿੱਚ ਲੈ ਲਿਆ। ਇਹ ਤੀਜਾ ਪੱਖ ਦਿਖਾ ਰਹੇ ਨੇ ਗੁਰੂ ਪਾਤਸ਼ਾਹ। ਕਹਿੰਦੇ ਨੇ ਸਿੱਧ ਹੋਵਾਂ, ਮਤਲਬ ਮੈਂ ਹਰ ਚੀਜ਼ ਨੂੰ ਸਿੱਧ ਕਰ ਲਿਆ, ਹਰ ਵਸਤੂ ਦਾ ਮੈਂ ਸਿੱਧ ਹਾਸਲ ਕਰ ਲਿਆ। ਮੈਂ ਫਿਰ ਉਹੀ ਜਿਵੇਂ ਭੈਣ ਜੀ ਨੇ ਤੇ
ਕਰ ਸਕਦਾ, ਸਿੱਧ ਕਰ ਸਕਦਾ ਹੋਵਾਂ।
ਹਾਂ, ਸਿੱਧ ਕਰ ਸਕਦਾ ਹੋਵਾਂ। ਅੱਛਾ।
ਹਾਂਜੀ ਹਾਂਜੀ, ਕਲਪਨਾ 'ਚ ਹੀ ਆਉਣੇ ਭਾਜੀ ਇਹ ਸਾਰੇ।
ਸਾਰੇ ਕਲਪਨਾ ਚ ਆਉਣਗੇ। ਠੀਕ ਹੈ ਵੀਰ ਜੀ, ਬਹੁਤ ਅੱਛਾ ਤੁਸੀਂ ਧਿਆਨ ਦਵਾਇਆ। ਇਹ ਕਲਪਨਾ ਦੇ ਵਿੱਚ ਹੀ ਲੈ ਰਹੇ ਨੇ। ਹਾਂ, ਵੈਸੇ ਸਿੱਧਾਂ ਦਾ ਇੱਕ ਐਗਜ਼ਾਮਪਲ ਲੈ ਰਹੇ ਨੇ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਇਹ ਸਿੱਧੀ ਪ੍ਰਾਪਤ ਕਰ ਲਈ, ਤੇ ਉਹ ਕਹਿੰਦੇ ਨੇ ਵੀ ਇੰਨੀ ਸਿੱਧੀ ਪ੍ਰਾਪਤ ਕਰ ਲਾਂ ਵੀ ਕੁਝ ਵੀ ਨਾ ਛੱਡਾਂ, ਸਭ ਕੁਝ ਮੈਂ ਸਿੱਧ ਕਰ ਲਵਾਂ। ਉਹੀ ਜਿਵੇਂ ਵੀਰ ਜੀ ਨੇ ਹੁਣੇ ਵਿੱਚ ਕਿਹਾ ਵੀ ਕਲਪਨਾ ਦੇ ਵਿੱਚ ਹੀ ਲੈ ਲਿਆ, ਵੀ ਕਲਪਨਾ, ਇੰਨੀ ਕਲਪਨਾ ਕਰ ਲਈ ਵੀ ਮੈਂ ਸਭ ਕੁਝ ਸਿੱਧ ਕਰ ਲਾਂ। ਸਿੱਧ ਲਾਈ, ਉਹ ਸਾਰੀ ਸਿੱਧ ਲਾ ਲਈ। ਰਿੱਧ ਆਖਾਂ ਆਓ, ਜਿੰਨੀਆਂ ਵੀ ਰਿੱਧੀਆਂ ਨੇ, ਯਾਨੀ ਕਿ ਖਜ਼ਾਨੇ ਨੇ, ਆਓ ਕਹਿਦਾ। ਵੀਰ ਜੀ, ਰਿੱਧ ਖਜ਼ਾਨੇ ਨੂੰ ਕਹਿੰਦੇ? ਹਾਂਜੀ।
ਔਰ ਰਿੱਧ ਖਜ਼ਾਨੇ ਹੀ ਲਾ ਲਓ, ਆਖਾਂ ਰਿੱਧ ਆਖਾਂ ਆਓ।
ਠੀਕ ਹੈ। ਹਾਂ, ਰਿੱਧ ਆਖਾਂ ਆਓ, ਉਹੀ ਫਿਰ ਜਿਵੇਂ ਕਲਪਨਾ ਇਲੂਜਨ ਦੇ ਵਿੱਚ ਵੀ ਇੰਨੀ ਕੁ ਤੁਸੀਂ ਰਿੱਧੀ ਸਿੱਧੀ ਹਾਸਲ ਕਰ ਲਓ ਵੀ ਤੁਸੀਂ ਕੁਝ ਵੀ ਕਹੋ ਤੇ ਉਹ ਪ੍ਰਗਟ ਹੋ ਜਾਏ। ਹੁਣ ਅੱਗੇ ਫਿਰ ਕਹਿ ਰਹੇ ਨੇ ਗੁਪਤ ਪ੍ਰਗਟ ਹੋਏ ਬੈਸਾਂ, ਵੀ ਜਿੰਨਾ ਵੀ ਗੁਪਤ ਚੀਜ਼ਾਂ ਪਈਆਂ ਨੇ।
ਰਿੱਧ ਦਾ ਭਾਜੀ, ਰਿੱਧ ਦਾ ਆਇਆ ਜੋਗ ਦੀ ਪ੍ਰਾਪਤੀ ਕਰ ਲਵਾਂ।
ਜੋਗ ਦੀ ਪ੍ਰਾਪਤੀ, ਠੀਕ ਹੈ ਜੀ। ਹੁਣ ਅੱਗੇ ਕਹਿ ਰਹੇ ਨੇ ਗੁਪਤ ਪ੍ਰਗਟ ਹੋਏ ਬੈਸਾਂ। ਹੁਣ ਕਹਿੰਦੇ ਜਿੰਨੀਆਂ ਵੀ ਚੀਜ਼ਾਂ, ਫਿਰ ਇਹੀ ਇੱਕ ਇਲੂਜਨ ਲੈ ਕੇ ਵੀ ਤੂੰ ਇੰਨਾ ਜ਼ਿਆਦਾ ਐਕਸਟਰੀਮ ਤੱਕ ਜਾ ਕੇ ਵੀ ਤੂੰ ਇਹ ਵੀ ਹੋ ਜਾਏ ਵੀ ਤੂੰ ਜਿੰਨੀਆਂ ਵੀ ਚੀਜ਼ਾਂ ਵਸਤੂਆਂ ਨਹੀਂ ਦਿਖਣ ਵਾਲੀਆਂ ਉਹ ਵੀ ਤੇਰੇ ਸਾਹਮਣੇ ਪ੍ਰਗਟ ਹੋ ਜਾਣ। ਹੋਏ ਬੈਸਾਂ, ਵੀ ਤੇਰੇ ਸਾਹਮਣੇ ਪ੍ਰਗਟ ਹੋ ਜਾਣ। ਲੋਕ ਰਾਖੈ ਭਾਉ, ਤੇਰਾ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਇੱਕ ਪ੍ਰਭਾਵ ਬੈਠ ਜਾਏ, ਵੀ ਤੇਰੇ ਪ੍ਰਭਾਵ ਤੋਂ ਬਗੈਰ ਉਹਨਾਂ ਨੂੰ ਕੁਝ ਹੋਰ ਸੁੱਝੇ ਹੀ ਨਾ। ਤੇਰਾ ਪ੍ਰਭਾਵ, ਹੁਣ ਇਹਨੂੰ ਡਰ ਕਹਿ ਲਓ, ਇਹਨੂੰ ਰਿਸਪੈਕਟ ਕਹਿ ਲਓ, ਇਹਨੂੰ ਕਿਸੇ ਪਾਸੇ ਵੀ ਕਹਦੇ, ਭਾਵ ਨੂੰ ਕਿਸੇ ਤਰੀਕੇ ਨਾਲ ਵੀ ਲੈ ਲਓ, ਤੇ ਮੈਨੂੰ ਲੱਗਦਾ ਵੀ ਉਹ ਠੀਕ ਹੀ ਆਏਗਾ ਵੀ ਲੋਕਾਂ ਦੇ ਵਿੱਚ, ਬਾਕੀ ਰਈਅਤ ਦੇ ਵਿੱਚ ਤੇਰਾ ਪ੍ਰਭਾਵ ਪੈ ਜਾਏ।
ਹੁਣ ਇੰਨੀ ਸਟੇਟਸ ਦੇ ਵਿੱਚ ਵੀ ਇਲਿਊਜ਼ਨ ਦੇ ਕੇ ਕਹਿ ਰਹੇ ਨੇ ਵੀ ਜੇ ਤੂੰ ਇੰਨੀ ਸਟੇਟਸ ਦਾ ਵੀ ਮਾਲਕ ਹੋ ਜਾਏ, ਇਹ ਚੌਥੇ ਪਦ, ਤੀਜੇ ਪਦ ਨੂੰ ਕਹਿ ਰਹੇ ਨੇ, ਤੀਜਾ ਪੱਖ ਦਿਖਾ ਰਹੇ ਨੇ। ਇੱਥੇ ਵੀ ਫਿਰ ਉਹੀ ਗੱਲ, ਮਤ ਦੇਖ ਭੂਲਾਂ, ਇੱਥੇ ਵੀ ਤੂੰ ਹੁਣ ਪਹੁੰਚ ਜਾਏ ਤਾਂ ਵੀ ਨਾ ਭੁੱਲੀ ਕਿ ਵਿਸਰੇ ਚੀਤ ਨਾ ਆਵੇ ਨਾਉ। ਨਾਉ ਉਹੀ ਸੱਚ ਜੋ ਆਪਾਂ ਪਹਿਲਾਂ ਵੀ ਬੋਲ ਚੁੱਕੇ ਹਾਂ। ਫਿਰ ਹੁਣ ਚੌਥਾ ਪੱਖ ਦਿਖਾ ਰਹੇ ਨੇ, ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਹੁਣ ਇਹ ਇੱਕ ਚੌਥਾ ਪੱਖ ਇੱਥੇ ਦਿਖਾ ਰਹੇ ਨੇ। ਚੌਥਾ ਪੱਖ ਕਿਹੜਾ? ਰਾਜ ਕਰਨ ਵਾਲਾ, ਰਾਜ ਸ਼ਕਤੀ ਵਾਲਾ, ਜਿਹੜੇ ਤੁਹਾਡੇ ਰਾਜ ਕਰਦੇ ਨੇ ਦੁਨੀਆ ਦੇ ਉੱਤੇ, ਰਾਜੇ ਮਹਾਰਾਜੇ ਹੋਏ ਨੇ। ਹੁਣ ਕਹਿੰਦੇ ਨੇ ਇੱਕ ਹੈ ਵੈਸੇ ਮੇਰੇ ਖਿਆਲ ਅਰਬੀ ਜਾਂ ਉਰਦੂ ਦੀ ਭਾਸ਼ਾ ਦਾ ਵਰਡ ਹੈਗਾ ਸੁਲਤਾਨ, ਜਿਹੜਾ ਕਿ ਸਾਰੀ ਜਗ੍ਹਾ ਦਾ ਮਾਲਕ ਹੁੰਦਾ। ਹੁਣ ਕਹਿੰਦੇ ਨੇ ਸੁਲਤਾਨ ਹੋਵਾਂ, ਫਿਰ ਉਹੀ ਆਪਣੀ ਕਹਿ ਰਹੇ ਵੀ ਤੁਸੀਂ ਇੱਕ ਕਲਪਨਾ ਕਰ ਲਓ ਵੀ ਤੁਸੀਂ ਇੰਨੇ ਵੱਡੇ ਸੁਲਤਾਨ ਹੋ ਜਾਓ, ਮੇਲ ਲਸ਼ਕਰ, ਵੀ ਤੁਹਾਡੇ ਕੋਲ ਲਸ਼ਕਰਾਂ ਦਾ ਵੱਡੇ ਵੱਡੇ ਲਸ਼ਕਰ ਹੋਣ ਤੁਹਾਡੇ ਕੋਲ, ਤਖਤ ਰਾਖਾ ਪਾਓ, ਇੰਨੇ ਵੱਡੇ ਤਖਤ ਦੇ ਉੱਤੇ ਤੁਸੀਂ ਪਾਉ ਰੱਖ ਕੇ ਬੈਠੇ ਹੋਵੋ, ਯਾਨੀ ਕਿ ਤੁਸੀਂ ਸਭ ਤੋਂ ਵੱਡੇ ਹੋਵੋ। ਫਿਰ ਹੁਕਮ ਹਾਸਲ ਕਰੀ ਬੈਠਾ, ਵੀ ਮੈਂ ਜੋ ਕਵਾਂ ਉਹ ਸਾਰਾ ਕੁਝ ਹੁਕਮ ਕਰਕੇ ਲਾਗੂ ਹੋ ਜਾਏ। ਕਰੀ ਬੈਠਾ ਬੈਠਾ ਮੈਂ ਇੰਨਾ ਵੱਡਾ ਹੁਕਮ ਬਣਾ ਕੇ ਬੈਠਾ ਵੀ ਮੈਂ ਬੋਲਾਂ ਤੇ ਜਿਵੇਂ ਕਹਿੰਦੇ ਨਾ ਪੱਥਰ ਤੇ ਲਕੀਰ ਹੋ ਜਾਏ, ਵੀ ਉਹਨੂੰ ਹੁਣ ਕੋਈ ਮੇਟ ਨਾ ਸਕਦਾ। ਉਸ ਤਰ੍ਹਾਂ ਦੀ ਮੈਨੂੰ ਇੱਥੇ ਸੈਂਸ ਲੱਗ ਰਹੀ ਹੈ ਵੀ ਗੁਰੂ ਪਾਤਸ਼ਾਹ ਜੀ ਇੱਥੇ ਕਹਿ ਰਹੇ ਨੇ ਵੀ ਇਸ ਲੈਵਲ ਦਾ ਵੀ ਤੂੰ ਜੇ ਹੋ ਜਾਏ, ਨਾਨਕਾ ਸਭ ਵਾਓ, ਉਹ ਸਾਰਾ ਕੁਝ ਵਾਓ ਦੇ ਵਿੱਚ ਆ ਜਾਏ। ਵਾਓ ਦਾ ਮਤਲਬ ਜੋ ਮੈਨੂੰ ਸਮਝ ਆ ਰਿਹਾ, ਜਿਵੇਂ ਪਹਿਲੀ ਪੰਕਤੀ ਦੇ ਵਿੱਚ ਕਹਿ ਰਹੇ ਨੇ ਲੋਕ ਰਾਖੇ ਭਾਉ, ਉਹ ਉਸ ਤਰ੍ਹਾਂ ਦੀ ਭਾਵਨਾ ਇੱਥੇ ਮੈਨੂੰ ਲੱਗ ਰਿਹਾ ਦਿਖਾ ਰਹੇ ਨੇ। ਸਭ ਵਾਓ ਵੀ ਸਾਰੇ ਤੇਰੀ ਵਾਹ ਵਾਹ ਕਰਨ, ਸਾਰਿਆਂ ਦੇ ਵਿੱਚ ਤੇਰੀ।
ਵਾਹ ਵਾਹ ਨਹੀਂ, ਇਹ ਵਾਓ ਦਾ ਮਤਲਬ ਹਵਾ ਵਾਂਗੂ, ਮਤਲਬ ਸਭ ਦੇ।
ਓਕੇ, ਹਾਂ, ਇਹ ਬਹੁਤ ਅੱਛਾ ਹੋ ਗਿਆ।
ਹੋ ਜੇ।
ਹਾਂ, ਵੀ ਤੇਰਾ ਇੰਨਾ ਹੁਕਮ ਹੋ ਜਾਏ ਵੀ ਸਭ ਵਾਓ, ਸਭ ਪਾਸੇ ਤੇਰੀ ਤੂੰ ਹਵਾ ਦੇ ਹਵਾ ਵੀ ਤੇਰੇ ਅੰਦਰ ਆ ਜਾਏ, ਐਵੇਂ ਕਹਿ ਰਹੇ ਭੈਣ ਜੀ?
ਨਹੀਂ ਨਹੀਂ ਵੀਰ ਜੀ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਨਾਨਕ ਸਾਹਿਬ ਕਹਿੰਦੇ ਆ ਵੀ ਸਭ ਮਤਲਬ ਬੇਕਾਰ ਹੈ, ਮਤ ਦੇਖ ਭੁੱਲਾਂ ਵਿੱਚ।
ਦੁਬਾਰਾ ਬੋਲੋ ਭੈਣ ਜੀ, ਮੈਂ ਸਮਝਿਆ ਨਹੀਂ, ਸਮਝ ਨਹੀਂ ਆਇਆ।
ਵੀ ਜਿੰਨਾ ਵੀ ਮਤਲਬ ਸੁਲਤਾਨ ਜਿਹੜਾ ਹੁੰਦਾ, ਰਾਜਾ ਹੁੰਦਾ, ਉਹਦਾ ਲਸ਼ਕਰ ਹੁੰਦਾ, ਤਖਤ ਹੁੰਦਾ, ਸਭ ਹੁਕਮ ਕਰਦਾ, ਪਰ ਉਹ ਜੋ ਸਭ ਕੁਝ ਹੈ ਉਹ ਹਵਾ ਵਾਂਗੂ ਹੀ ਹੈ, ਖਤਮ, ਸਭ ਬੇਅਰਥ, ਵੀ ਹਵਾ ਆਈ ਤੇ ਗਈ।
ਜਿੱਦਾਂ ਅਸੀਂ ਕਹਿੰਦੇ ਆ ਨਾ ਤੱਤੀ ਵਾਹ ਨਾ ਲੱਗ ਗਈ।
ਅੱਛਾ, ਇੱਥੇ ਵਾਓ ਕਹਿ ਰਹੇ ਨੇ।
ਨਹੀਂ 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 ਭੈਣ ਜੀ, ਨਹੀਂ ਨਹੀਂ ਨਾ।
ਤੱਤੀ ਵਾਹ, ਉਹ ਵਾਹ ਹਵਾ ਨੂੰ ਕਿਹਾ।
ਨਹੀਂ।
ਨਹੀਂ ਨਹੀਂ ਨਹੀਂ,
ਹਲੇ ਤਾਂ ਆਪਣੀ ਵਡਿਆਈ ਕਰ ਰਹੇ ਨਾ ਇਹ ਭੈਣ ਜੀ, ਤੁਹਾਡੀ ਠੀਕ ਨਹੀਂ ਗੱਲ।
ਹਾਂਜੀ ਹਾਂਜੀ, ਕਿਉਂਕਿ ਨਾ ਦੇਖੋ ਜਦੋਂ ਇਹ ਚੌਥਾ ਪੱਖ ਦਿਖਾ ਰਹੇ ਨੇ ਨਾ, ਪਹਿਲੇ ਜਿਵੇਂ ਮੰਦਰ ਦਾ ਦਿਖਾਤਾ ਹੈ ਨਾ, ਫਿਰ ਮਹਿਲ ਮਾੜੀਆਂ ਦਾ ਦਿਖਾਤਾ, ਫਿਰ ਇਸਤਰੀ ਦਾ ਦਿਖਾਤਾ, ਹੁਣ ਫਿਰ ਇੱਥੇ ਰਿੱਧੀ ਸਿੱਧੀ ਵਾਲਾ ਦਿਖਾਤਾ, ਤੇ ਸਾਰੀ ਜਗ੍ਹਾ ਤੇ ਉਹਨਾਂ ਨੇ ਇਹੀ ਵਡਿਆਈਆਂ ਦੱਸੀਆਂ ਵੀ ਤੇਰੀ ਇੰਨੀਆਂ ਵਡਿਆਈਆਂ ਹੋ ਜਾਣ।
ਨਹੀਂ ਜੀ, ਇਹ ਸਾਰਾ ਕੁਝ ਹੋ ਕੇ ਨਾਨਕਾ ਆ ਗਿਆ ਨਾ ਵਿੱਚ, ਨਾਨਕਾ ਸਭ ਵਾਓ, ਵੀ ਨਾਨਕ ਜੀ ਕਹਿੰਦੇ ਆ ਵੀ ਸਭ ਵਾਓ ਹੈ, ਸਭ ਬੇਅਰਥ ਹੈ, ਹਵਾ ਹੈ।
ਠੀਕ ਕਹਿ ਰਹੇ ਨੇ ਭੈਣ ਜੀ, ਸਭ ਚਲਤ ਹੈ, ਜਾਣ ਆਉਣ ਵਾਲਾ ਹੈ, ਇਹ ਹਵਾ ਨਿਕਲ ਜਾਂਦੀ ਹੈ ਆਉਂਦੀ ਉਸ ਤਰ੍ਹਾਂ ਹੈ, ਇਹ ਰਹਿਣ ਵਾਲਾ ਨਹੀਂ ਸਭ ਕੁਝ।
ਇੱਕ ਮਿੰਟ ਜੀ, ਠੀਕ ਹੈ, ਮੈਨੂੰ ਠੀਕ ਲੱਗ ਰਿਹਾ, ਆਪਾਂ ਵਿਚਾਰ ਕਰ ਰਹੇ ਹਾਂ ਇਹਦੇ ਤੇ। ਦੇਖੋ, ਜਦੋਂ ਹੁਕਮ ਹਾਸਲ ਕਰੀ ਬੈਠਾ, ਜਾਂ ਤਾਂ ਫਿਰ ਇਹ ਹੁਕਮ ਹਾਸਲ ਕਰੀ ਬੈਠਾ ਜਿਹੜਾ ਹੈ, ਇਹ ਵੀ ਫਿਰ ਸੱਚ ਦੇ ਨਾਲ ਜੋੜਨਾ ਪਏਗਾ ਸਾਨੂੰ, ਸਭ ਵਾਓ ਕਰਕੇ ਨਾ ਹੁਕਮ ਫਿਰ ਮੇਲ, ਜਾਂ ਤਾਂ ਫਿਰ ਇਹਨੂੰ ਸਾਰਾ ਕੁਝ ਚੌਥੇ ਪਦ ਨੂੰ ਇਹਦੇ ਵਿੱਚੋਂ ਨਿਕਾਲਣਾ ਪਏਗਾ, ਸੁਲਤਾਨ ਹੋਵਾਂ ਨਹੀਂ ਕਹਿਣਾ ਪਏਗਾ, ਪਰ ਇੱਥੇ ਸੁਲਤਾਨ ਹੋਵਾਂ ਹੈ, ਮੇਲ ਲਸ਼ਕਰ।
ਨਹੀਂ, ਇੱਥੋਂ ਤੱਕ ਭਾਈ ਇੱਥੋਂ ਤੱਕ ਠੀਕ ਆਇਆ ਹੈ, ਮੈਂ ਹੁਕਮ ਹਾਸਲ ਕਰੀ ਬੈਠਾ, ਮੇਰਾ ਹੁਕਮ ਚੱਲਦਾ ਹੋਵੇ, ਸਭ ਕੁਝ ਉੱਪਰ ਵਾਲਾ ਜੋ ਹੋਣ ਗਿਆ ਨਾ, ਉਹਨੂੰ ਅੱਗੇ ਕਰੇ ਨਾਨਕਾ ਸਭ ਵਾਓ। ਇਹ ਸਭ ਗੱਲਾਂ ਨਾਲ ਨਿਭਣ ਵਾਲੀਆਂ ਨਹੀਂ, ਇਹ ਚੱਲੰਤ ਨੇ, ਆਉਣਾ ਜਾਣਾ, ਇਹ ਹਵਾ ਦੇ ਬੁੱਲੇ ਵਾਂਗ ਨੇ। ਇਹਨੇ ਸੁੱਖ ਸਾਧਨ ਜਿਹੜੇ ਨੇ ਤੇ ਸੱਚ ਨਾਲ ਜੁੜਨ ਦੀ ਤਾਂ ਅੱਗੋਂ ਗੁਰੂ ਸਾਹਿਬ ਆਪਣੀ ਗੱਲ ਕਰ ਰਹੇ ਨੇ ਨਾ।
ਠੀਕ ਹੈ, ਠੀਕ ਹੈ, ਮੈਨੂੰ, ਹਾਂ, ਮੈਨੂੰ ਵੀ ਠੀਕ ਲੱਗ ਰਿਹਾ ਹੁਣ ਵੀ ਇਹ ਨਾਨਕਾ।
ਹਾਂ, ਠੀਕ ਲੱਗਦੀ, ਠੀਕ ਹੈ।
ਔਰ ਇਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਵੀ ਗੁਰੂ ਪਾਤਸ਼ਾਹ ਜੀ ਨੇ ਫਿਰ ਇੱਥੇ ਰਿਜ਼ਲਟ ਦਿੱਤਾ, ਜਿਵੇਂ ਵੱਡੀ ਭੈਣ ਨੇ ਤੇ ਵੱਡੇ ਵੀਰ ਜੀ ਨੇ ਕਿਹਾ ਤਾ, ਤੇ ਹੁਣ ਥੋੜਾ ਜਿਹਾ ਢੁੱਕ ਰਿਹਾ ਸਭ ਵਾਓ। ਮੈਂ ਪਹਿਲੇ ਥੋੜਾ ਜਿਹਾ ਗਲਤ ਕਰ ਰਿਹਾ ਸੀ। ਸਭ ਵਾਓ ਵੀ ਇਹ ਸਭ ਕੁਝ ਆਉਣ ਜਾਣ ਵਾਲਾ ਹੈ, ਸਭ ਹਵਾ ਵਾਂਗੂ ਹੈ, ਬੁਲਬੁਲਾ ਹੈ। ਹੁਣ ਫਿਰ ਉਸੇ ਚੀਜ਼ ਨੂੰ ਕਹਿ ਰਹੇ ਨੇ ਮਤ ਦੇਖ ਭੂਲਾਂ। ਇਹ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਫਿਰ ਉਹੀ ਸਟੇਟਸ, ਮੈਂਟਲ ਸਟੇਟ ਦੱਸ ਰਹੇ ਨੇ ਵੀ ਹੋ ਵੀ ਜਾਣ ਤਾਂ ਵੀ ਮੈਂ ਤੈਨੂੰ ਨਾ ਭੁੱਲਾਂ, ਤੈਨੂੰ ਨਾ ਵਿਸਾਰਾਂ, ਤੇਰਾ ਚਿੱਤ ਮੇਰੇ ਨਾਮ ਦੇ ਵਿੱਚੋਂ ਨਾ ਕਿਤੇ ਭੁੱਲ ਜਾਏ। ਮੇਰੇ ਵੱਲੋਂ ਇਹਨਾਂ ਜੀ ਹੋਈਆਂ ਭੁੱਲਾਂ ਚੁੱਕਾਂ ਦੀਆਂ ਮਾਫੀਆਂ, ਤੇ ਤੁਸੀਂ ਜਿੰਨਾ ਵੀ ਨਾਲ ਸਪੋਰਟ ਕੀਤਾ, ਕਾਫੀ ਕੁਛ ਇਹਦੇ ਵਿੱਚ ਥਾਟਸ ਚੇਂਜ ਹੋਏ। ਤੇ ਸਟਾਰਟਿੰਗ ਦੇ ਵਿੱਚ ਜਿਵੇਂ ਮੈਂ ਕਹਿ ਰਿਹਾ ਸੀਗਾ ਉਹ ਚਿੱਤ ਤੇ ਉਹਦੇ ਵਿੱਚ ਤੁਸੀਂ ਮੇਰੀ ਹਾਮੀ ਭਰੀ, ਤੁਸੀਂ ਮੈਨੂੰ ਬਾਂਹ ਪਕੜੀ ਮੇਰੀ, ਬਹੁਤ ਬਹੁਤ thank you ਜੀ। ਹੋਰ ਕਿਸੇ ਨੇ ਜੇ ਆਪਣਾ, ਵੈਸੇ ਅੱਜ ਬਹੁਤ ਵਧੀਆ ਐਕਸਰਸਾਈਜ਼ ਹੋਈ ਹੈ, ਮੈਂ ਵੀ ਬੜਾ ਸੰਭਲ ਸੰਭਲ ਕੇ ਬੋਲ ਰਿਹਾ ਸੀਗਾ ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਹੋਰ ਕਿਸੇ ਨੇ ਕੋਈ ਪੁਆਇੰਟ ਰੱਖਣਾ ਹੈ ਤੇ ਜ਼ਰੂਰ ਰੱਖੋ। ਇੱਕ ਵਾਰੀ ਰਵੀਰ ਸਿੰਘ ਜੀ ਨੇ thank you, thank you ਵੀਰ ਜੀ, ਤੁਸੀਂ ਐਪਰੀਸ਼ੀਏਟ ਕੀਤਾ। ਬਸ ਇੱਕ ਵਾਰੀ ਇਹਨੂੰ ਮੈਂ ਕਿਉਂਕਿ ਵਿੱਚ ਇੰਟਰਵੈਂਸ਼ਨਸ ਕਾਫੀ ਹੋਈਆਂ ਸੀ, ਇੱਕ ਵਾਰੀ ਸਮ ਅਪ ਕਰ ਦਿੰਦਾ ਛੋਟਾ ਜਿਹਾ ਦੋ ਲਾਈਨਾਂ 'ਚ। ਇੱਥੇ ਹੁਣ ਗੁਰੂ ਸਾਹਿਬ ਨੇ ਸਾਨੂੰ ਤਿੰਨ ਚਾਰ ਪੱਖ ਤੇ ਚਾਰ ਪੱਖ ਦਿਖਾਤੇ ਨੇ, ਜਿਹਦੇ ਵਿੱਚ ਅਸੀਂ ਆਪਣੇ ਮੰਦਰ ਨੂੰ ਇੰਨਾ ਮਹਿੰਗਾ ਬਣਾ ਲਈਏ, ਇੰਨੇ ਵੱਡੇ ਵੱਡੇ ਜੇ ਜੁੜਾਓ ਬਣਾ ਲਈਏ, ਇੱਕ ਇਲੂਜਨ ਬਣਾ ਕੇ ਦਿੱਤੀ ਵੀ ਇੰਨਾ ਵੱਡੇ ਵਿੱਚ ਤੁਸੀਂ ਹੋ ਜਾਓ ਵੀ ਧਰਤੀ ਦੇ ਵਿੱਚ ਵੀ ਤੁਹਾਨੂੰ ਦਿਖਾਤਾ, ਤੁਹਾਡੇ ਘਰ ਦੇ ਵਿੱਚ ਸੋਹਣੀ ਵੀ ਦਿਖਾਤੀ, ਤੇ ਉਸ ਦੇ ਬਾਵਜੂਦ ਤੁਹਾਡੇ ਰਿੱਧੀ ਸਿੱਧੀ ਦੇ ਮਾਲਕ ਵੀ ਤੁਹਾਨੂੰ ਬਣਵਾਤਾ, ਤੇ ਤੁਸੀਂ ਇੰਨੇ ਵੱਡੇ ਹੁਕਮ ਹਾਕਮ ਬਣ ਜਾਓ ਵੀ ਤੁਸੀਂ ਜੋ ਕਹੋ ਉਹ ਹੋਣ ਲੱਗ ਜਾਏ। ਫਿਰ ਨਾਨਕ ਜੀ ਕਹਿੰਦੇ ਨੇ ਆਪਣਾ ਨਾਮ ਦੱਸ ਕੇ ਵੀ ਸਭ ਹਵਾ ਹੈ, ਸਭ ਹਵਾ ਵਾਂਗੂ ਬੁਲਬੁਲੇ ਹੈ। ਇਹਨਾਂ ਸਾਰੀਆਂ ਉਪਾਧੀਆਂ ਜੇ ਤੁਹਾਨੂੰ ਮਿਲ ਜਾਣ, ਇੰਨੀਆਂ ਪ੍ਰਾਪਤੀਆਂ ਵੀ ਤੁਹਾਨੂੰ ਹੋ ਜਾਣ, ਤਾਂ ਵੀ ਕਿਧਰੇ ਗੁਰੂ ਸਾਹਿਬ ਆਪਣਾ ਵਰਜਨ ਲੈ ਕੇ ਕਹਿ ਰਹੇ ਨੇ, ਮੈਂ ਤੇਰੇ ਨਾਮ ਨੂੰ, ਤੇਰੇ ਸੱਚ ਨੂੰ ਕਿਧਰੇ ਮੈਂ ਭੁੱਲ ਨਾ ਜਾਵਾਂ। ਤੇ ਉੱਪਰ ਰਹਾਉ ਦੀ ਪੰਕਤੀ 'ਚ ਬੜੀ ਖੂਬਸੂਰਤ ਗੱਲ ਹੈ, ਉਹਨੂੰ ਆਪਾਂ ਨਹੀਂ ਭੁੱਲੀਏ ਵੀ ਮੈਂ ਆਪਣਾ ਗੁਰ ਪੁੱਛ ਦੇਖਿਆ। ਇਹ ਸਾਰਾ ਤੋਂ ਇੰਪੋਰਟੈਂਟ ਮੈਨੂੰ ਇਹ ਪੰਕਤੀ ਲੱਗ ਰਹੀ ਹੈ ਵੀ ਮੈਂ ਆਪਣਾ ਗੁਰ, ਮੇਰੇ ਅੰਦਰ ਦਾ ਵਿਜ਼ਡਮ, ਵਾਈਜ਼ਨੈਸ, ਜਿਹਦੇ ਨਾਲ ਮੈਂ ਕੰਸਲਟ ਕੀਤਾ, ਵਿਚਾਰ ਕੀਤਾ, ਪੁੱਛ ਦੇਖਿਆ, ਅਵਰ ਨਾਹੀ ਥਾਉ, ਤੇਰੇ ਬਗੈਰ, ਤੇਰੇ ਸੱਚ ਬਗੈਰ, ਤੇਰੇ ਸੱਚ ਨਿਯਮ ਬਗੈਰ ਕੋਈ ਹੋਰ ਥਾਂ ਹੈ ਨਹੀਂ। ਮੈਨੂੰ ਟਿਕਾਣਾ ਆਪਣਾ AMAR ANAND ਉੱਥੇ ਹੀ ਮਿਲਣਾ। ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਸਾਰੇ ਫਤਿਹ ਬੁਲਾ ਦਈਏ ਜੀ। ਅਮਨਜੋਤ ਭੈਣ ਜੀ ਦੀ ਸ਼ਾਬਾਸ਼ ਆਈ ਹੈ। Thank you ਭੈਣ ਜੀ। ਠੀਕ ਹੈ, ਫਿਰ ਅੱਜ ਦੀ ਇੱਥੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸੱਚ ਇੱਕ ਅਨਾਉਂਸਮੈਂਟ ਜਿਹੜੀ ਮੈਂ ਹਮੇਸ਼ਾ ਕਰਦਾ ਉਹ ਰਹਿ ਗਈ। ਇਹ ਮੁਹਿੰਮ ਜਿਹੜੀ ਹੈ ਜੀ, ਅਸੀਂ ਘੱਟ ਪ੍ਰਚਾਰੀ ਜਾ ਰਹੀ GURBANI ਨੂੰ ਸਾਂਝਾ ਕਰਦੇ ਹਾਂ, ਜਿਹੜੀ ਕਿ ਘੱਟ ਪ੍ਰਚਾਰੀ ਦਾ ਭਾਵ ਸਿਰਫ ਇੰਨਾ ਹੀ ਹੈ ਵੀ ਆਮ ਤੌਰ ਤੇ ਨਾ ਹੁਕਮਨਾਮਿਆਂ ਦੇ ਵਿੱਚ, ਨਾ ਸਾਨੂੰ ਰਾਗੀ ਕੀਰਤਨੀਆਂ ਨੇ ਤੇ ਨਾ ਹੀ ਸਾਨੂੰ ਸਾਡੇ ਕਥਾਵਾਚਕਾਂ ਨੇ ਤੇ ਨਾ ਹੀ ਸਾਡੇ ਲੀਡਰਾਂ ਨੇ ਸਾਨੂੰ ਐਸੀ ਬਾਣੀ ਸਾਡੇ ਤੱਕ ਆਈ, ਕਿਸੇ ਤਰੀਕੇ ਨਹੀਂ ਪਹੁੰਚੀ, ਤੇ ਸਾਡੀ ਵੀ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਵੀ ਅਸੀਂ ਵੀ ਇਸ ਬਾਣੀ ਵੱਲ ਅਟਰੈਕਟ ਨਹੀਂ ਹੋਏ ਜ਼ਿਆਦਾ, ਤੇ ਉਹ ਕਿਤੇ ਨਾ ਕਿਤੇ ਵਿਚਾਰ ਕਰਨ ਵਾਲੀ ਗੱਲ ਹੈ। ਐਸੀ ਬਾਣੀ ਵੀ ਵਿਚਾਰ ਕਰਦੇ ਹਾਂ ਜਿਹੜੀ ਕਿ ਬਹੁਤ ਪ੍ਰਚਲਿਤ ਹੈ। ਬਸ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਸ਼ਬਦ ਤਾਂ ਅਸੀਂ ਸਾਰੇ ਪੜ੍ਹ ਲੈਂਦੇ ਹਾਂ, ਇੱਕ ਇੱਕ ਪੰਕਤੀ, ਅੱਧੀ ਅੱਧੀ ਪੰਕਤੀ ਸਭ ਨੂੰ ਯਾਦ ਹੁੰਦੀ ਹੈ ਜਦੋਂ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ, ਪਰ ਦੇਖਣ ਦੇ ਬਾਵਜੂਦ ਇਹ ਪਤਾ ਲੱਗਦਾ ਵੀ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਸੁਨੇਹਾ ਹੈ, ਗੁਰੂ ਪਾਤਸ਼ਾਹ ਜੀ ਜੋ ਸਾਨੂੰ ਕਹਿਣਾ ਚਾਹੁੰਦੇ ਨੇ, ਉਹ ਸਾਡੇ ਤੱਕ ਪ੍ਰੋਪਰ ਨਹੀਂ ਪਹੁੰਚਿਆ। ਕਿਉਂਕਿ ਕਥਾਵਾਚਕ ਜਦੋਂ ਕਥਾ ਕਰਦੇ ਨੇ, ਇੱਕ ਇੱਕ ਦੋ ਦੋ ਘੰਟੇ ਦੀ ਕਥਾ ਕਰਦੇ ਨੇ, ਤੇ ਉਹ ਆਪਣੇ ਇੱਕ ਪੁਆਇੰਟ ਨੂੰ ਲੈ ਕੇ, ਇੱਕ ਮੁੱਦੇ ਨੂੰ ਲੈ ਕੇ ਆਪਣੀ ਕਥਾ ਕਰਦੇ ਨੇ, ਤੇ ਉਸ ਮੁੱਦੇ ਨੂੰ ਸਾਰਥਕ ਕਰਨ ਵਾਸਤੇ ਪੂਰੇ ਗ੍ਰੰਥ ਸਾਹਿਬ ਦੇ ਵਿੱਚੋਂ ਦੋ ਪੰਕਤੀਆਂ ਇੱਧਰੋਂ, ਅੱਧੀ ਪੰਕਤੀ ਉੱਧਰੋਂ ਲੈ ਕੇ ਉਸ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦ ਕਿ ਅਸੀਂ ਕਈ ਵਾਰ ਦੇਖਿਆ ਵੀ ਸ਼ਬਦ ਦੇ ਅਰਥ ਬਹੁਤ ਅਲੱਗ ਹੁੰਦੇ ਨੇ। ਸੋ ਇਸ ਕਰਕੇ ਅਸੀਂ ਹੁਣ ਲੜੀ ਚਲਾ ਰਹੇ ਹਾਂ ਸ਼੍ਰੀ ਰਾਗ ਦੀ। ਸੋ ਮੈਂ ਸਾਰੇ ਨੂੰ ਰਿਕੁਐਸਟ ਕਰਦਾ, ਇਸ ਲਿੰਕ ਨੂੰ, ਇਸ YouTube link ਨੂੰ, ਇਸ Zoom ਦੇ ਲਿੰਕ ਨੂੰ ਵੱਧੋ ਵੱਧ ਹਰ ਆਪਣੇ ਵੀਰ ਭੈਣਾਂ ਤੱਕ ਪਹੁੰਚਾਓ, ਤਾਂ ਕਿ ਅਸੀਂ ਹੋਰ ਇਹਦੇ ਵਿੱਚ ਸੁਧਾਰ ਕਰ ਸਕੀਏ, ਜਿਵੇਂ ਅਸੀਂ ਅੱਜ ਰਲ ਮਿਲ ਕੇ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।